ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੋਏਗਾ ਆਪਣਾ ਗੁੱਗਾ ਮਾੜੀ ਦਾ ਮੇਲਾ ਹੈ, ਕਨਸੂਹਾ ਖੁਰਦ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ। ਤੇ ਆਓ ਆਪਾਂ ਦੇਖਦੇ ਹਾਂ, ਨਾਲੇ ਆਨੰਦ ਲਵਾਂਗੇ। ਆਓ ਮੇਰੇ ਨਾਲ ਜੀ। ਇਹ ਇਸ ਵੇਲੇ ਮੈਂ ਜਿਹੜਾ ਕਨਸੂਹਾ ਖੁਰਦ ਦੇ ਵਿੱਚ ਖੜਾ ਹੈਗਾ ਤੇ ਇਸ ਤਰ੍ਹਾਂ ਇੱਥੇ ਬਾਜ਼ਾਰ ਸਜ ਰਹੇ ਨੇ, ਜੋ ਕਿ ਜਿਵੇਂ ਭੈਣੀ ਸਾਹਿਬ ਵਾਲੀ ਕੁਲਫੀ ਵਗੈਰਾ ਤੇ ਗੰਨੇ ਦਾ ਰਸ ਆ ਗਿਆ ਇੱਧਰ, ਹੋਰ ਬੱਤੇ ਜਿਹੜੇ ਗੋਲੀ ਵਾਲੇ ਆ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਇੱਥੇ ਪਹੁੰਚਿਆ ਹੋਇਆ ਗੁੱਗਾ ਮਾੜੀ ਕਨਸੂਹਾ ਖੁਰਦ, ਤਹਿਸੀਲ ਨਾਭਾ ਦੇ ਵਿੱਚ। ਇਹ ਵੀ ਭੈਣੀ ਸਾਹਿਬ ਵਾਲਿਆਂ ਦੀ ਖੋਏ ਵਾਲੀ ਕੁਲਫੀ ਆ, ਇਹ ਲੱਗਿਆ ਹੋਇਆ ਤੇ ਸੰਗਤ ਜਿਹੜੀ ਆ ਸ਼ੁਰੂ ਹੋ ਗਈ ਆਉਣੀ। ਤੇ ਆਪਾਂ ਮਿਲਦੇ ਆ ਇਹਨਾਂ ਨੂੰ ਵੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ?
ਸਾਡਾ ਮੂਨਖੇੜਾ ਪਿੰਡ ਹੈ ਜੀ, ਰੱਖੜੇ ਲਵੇ।
ਮੂਨਖੇੜਾ?
ਹਾਂ ਜੀ, ਮੂਨਖੇੜਾ।
ਮੂਨਖੇੜਾ, ਹਾਂ। ਕਿਵੇਂ, ਕੈ ਦਿਨ ਚੱਲਣਾ ਮੇਲਾ ਇਹ?
2 ਦਿਨ ਦਾ ਦੱਸਦੇ ਨੇ।
ਅੱਛਾ, ਅੱਛਾ, ਅਜੇ ਸ਼ੁਰੂਆਤ ਹੋ ਗਈ ਆ ਹੁਣ?
ਹਾਂ, ਸ਼ੁਰੂਆਤ ਹੋ ਰਹੀ ਹੈ ਜੀ ਫਿਲਹਾਲ ਹਲੇ ਜੀ।
ਅੱਛਾ ਜੀ, ਬੜਾ ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਤੁਹਾਨੂੰ ਮੈਂ ਆਹ ਦੁਰਗਾ ਫਾਸਟ ਫੂਡ ਆ ਜੀ, ਇਹ ਵੀ ਇੱਧਰ ਆਈਸਕ੍ਰੀਮ, ਬਜਰੰਗ ਆਈਸਕ੍ਰੀਮ ਲੱਗੀ ਹੋਈ ਆ ਤੇ ਪਟਿਆਲਾ ਸ਼ਾਹੀ ਕੁਲਚੇ ਛੋਲੇ ਇਹ ਵੀ ਲੱਗੇ ਹੋਏ ਆ। ਉੱਪਰ ਤੁਸੀਂ ਪੜ੍ਹ ਸਕਦੇ, ਜੀ ਆਇਆਂ ਨੂੰ ਗੁੱਗਾ ਮਾੜੀ, ਇਹ ਪਿੰਡ ਕਨਸੂਹਾ ਖੁਰਦ। ਯਾਦਗਾਰੀ ਗੇਟ ਬਣਾਇਆ ਹੋਇਆ ਇੱਥੇ, ਜਿਹੜਾ ਅੰਦਰ ਢੋਲ ਢਮੱਕਾ ਵੱਜ ਰਿਹਾ ਗੁੱਗੇ ਦੇ ਦਰਬਾਰ ਤੇ। ਆਪਾਂ ਚੱਲਦੇ ਆਂ ਅੰਦਰ, ਦਰਸ਼ਨ ਵੀ ਕਰਾਂਗੇ। ਇਸੇ ਤਰ੍ਹਾਂ ਇੱਧਰ ਫਾਸਟ ਫੂਡ ਵਾਲੇ ਜਿਹੜੇ ਆ, ਪੀਜ਼ਾ ਵਗੈਰਾ ਬਾਈ ਜੀ ਹੋਣੀ ਬਣਾ ਰਹੇ ਆ, ਆਪਾਂ ਦੇਖ ਸਕਦੇ ਹੋ। ਕਾਫੀ ਦੇਖ ਸਕਦੇ ਹੋ ਗੋਲ ਗੱਪੇ ਵਗੈਰਾ ਪਏ ਆ ਤੇ ਬਾਈ ਹੋਣੀ ਬੈਠੇ ਆ ਤੇ ਤਿਆਰ ਆ ਇਹਨਾਂ ਦਾ ਸਾਰਾ ਪ੍ਰੋਗਰਾਮ। ਬਾਈ ਜੀ, ਪੀਜ਼ਾ ਬਣਾ ਰਹੇ ਹੋ? ਅੱਛਾ, ਅੱਛਾ, ਕਿਵੇਂ ਚੱਲ ਰਿਹਾ ਕੰਮ? ਚਲੋ ਠੀਕ ਹੈ। ਇਸ ਤਰ੍ਹਾਂ ਇੱਧਰ ਪਟਿਆਲਾ ਸ਼ਾਹੀ ਕੁਲਚੇ ਵਗੈਰਾ ਚੱਲ ਰਹੇ ਆ ਤੇ ਕਾਫੀ ਇੱਧਰ ਹਲਵਾਈ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖਦੇ ਆ, ਇਹ ਤਾਜ਼ੀਆਂ ਜਿਹੜੀਆਂ ਜਲੇਬੀਆਂ ਕੱਢੀਆਂ ਜਾ ਰਹੀਆਂ ਨੇ, ਬਿਲਕੁਲ ਤਾਜ਼ੀਆਂ ਜਲੇਬੀਆਂ ਜਿਹੜੀਆਂ ਇੱਥੇ ਦੇਖੋ ਜੀ, ਬਹੁਤ ਸੋਹਣਾ ਤਰੀਕੇ ਨਾਲ ਜਿਹੜੀਆਂ ਜਲੇਬੀਆਂ ਇੱਥੇ ਕੱਢੀਆਂ ਜਾ ਰਹੀਆਂ ਨੇ। ਇਹ ਸਾਰੀ ਸੂਜੀ ਦੀ ਬਰਫੀ ਆ, ਸੂਜੀ ਦੀ ਬਰਫੀ ਆ। ਤੇ ਤੁਸੀਂ ਦੇਖ ਸਕਦੇ ਹੋ ਮੇਲਿਆਂ ਦੇ ਵਿੱਚ ਜਿਹੜੀ ਹੈ ਨਾ ਸੂਜੀ ਦੀ ਬਰਫੀ ਜਿਹੜੀ ਹੈ ਚੱਲਦੀ ਆ। ਇਹ ਦੇਖ ਸਕਦੇ ਹੋ ਪਕੌੜੇ ਬੜੇ ਵੱਡੇ ਕੜਾਹੇ ਦੇ ਵਿੱਚ ਜਿਹੜਾ ਕੱਢ ਰਹੇ ਨੇ ਤੇ ਨਾਲ ਹੀ ਤੁਸੀਂ ਪਰਲੇ ਪਾਸੇ ਕੜਾਹ ਦੇਖੋ ਜਿਹੜਾ ਬੇਸਣ ਪਾਇਆ ਹੋਇਆ। ਇੱਧਰ ਜਿਹੜੇ ਕੱਢ ਕੱਢ ਕੇ ਇੱਧਰ ਆਈ ਜਾਂਦੇ ਆ ਕਿਲੋਆਂ ਦੇ ਹਿਸਾਬ ਨਾਲ। ਦੇਖੋ, ਤੁਸੀਂ ਦੇਖ ਸਕਦੇ ਹੋ ਕਾਫੀ ਲਾਰਜ ਸਕੇਲ ਤੇ ਜਿਹੜੇ ਆ ਇਹ ਪਕੌੜਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਇੱਥੇ। ਤੇ ਉਧਰ ਜਲੇਬੀਆਂ ਵੀ ਬਾਈ ਪਾ ਰਿਹਾ ਹੈਗਾ। ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ ਤੇ ਆਲੂ ਦੇ ਪਕੌੜੇ। ਕਿਹੜੇ ਕਿਹੜੇ ਪਕੌੜੇ ਆ ਬਾਈ ਆਪਣੇ ਕੋਲੇ?
ਆਪਣੇ ਲਵੇ ਪਨੀਰ ਦੇ ਪਕੌੜੇ ਜੀ, ਗੋਭੀ ਦੇ ਪਕੌੜੇ ਜੀ, ਪਾਲਕ ਦੇ ਪਕੌੜੇ ਜੀ।
ਕਿੱਥੋਂ ਆਏ ਹੋ?
ਅਸੀਂ ਪੇਤਨ ਤੋਂ ਜੀ।
ਓਕੇ। ਇਸੇ ਤਰ੍ਹਾਂ ਜਿਹੜੀ ਸੰਗਤ ਤੁਸੀਂ ਦੇਖ ਸਕਦੇ ਹੋ ਪਹੁੰਚਣੀ ਸ਼ੁਰੂ ਹੋ ਗਈ ਹੈ ਮੇਲੇ ਦੇ ਵਿੱਚ।
ਤੇ ਇੱਧਰ ਬਾਈ ਕੋਲੇ ਹੈਗੇ ਆ, ਕੀ ਆ, ਬਰਗਰ ਆ, ਕੀ ਆ ਜੀ? ਬਰਗਰ ਕੁਲਚੇ। ਕਿੱਥੋਂ ਆਏ ਹੈ ਜੀ?
ਮਟੋਡਾ।
ਮਟੌੜ ਤੋਂ?
ਮਟੋਡਾ ਜੀ।
ਅੱਛਾ, ਅੱਛਾ, ਅੱਛਾ। ਕਿਵੇਂ ਜਾ ਰਿਹਾ ਕੰਮ? ਚਲੋ ਵਧੀਆ। ਇਸੇ ਤਰ੍ਹਾਂ ਆਪਾਂ ਇੱਧਰ ਵੀ ਦੇਖਾਂਗੇ, ਬ੍ਰੈਡ ਪਕੌੜਿਆਂ ਦੀ ਵੈਰਾਈਟੀ ਆ, ਪਨੀਰ ਪਕੌੜਾ ਹੈਗਾ, ਗੋਭੀ ਦੇ ਪਕੌੜੇ ਹੈਗੇ ਆ, ਇਹ ਮਿਕਸ ਪਕੌੜੇ ਹੈਗੇ ਆ। ਆਪਾਂ ਆ ਜਿਹੜੀ ਬਰਫੀ ਦੇਖ ਸਕਦੇ ਹੋ ਤੁਸੀਂ, ਇਹ ਸੂਜੀ ਦੀ ਬਰਫੀ ਆ।
ਮਟੋਡਾ ਜੀ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮਟੋਰੜੇ ਤੋਂ ਆਏ ਜੀ, ਮਟੋਰੜੇ ਤੋਂ ਆਏ ਜੀ, ਮਟੋਰੜੇ।
ਹਲਵਾਈ ਦਾ ਕੰਮ ਆ?
ਹਾਂਜੀ।
ਪਕੌੜੇ ਪਨੀਰ ਦੇ ਆ, ਗੋਭੀ ਦੇ ਆ, ਬ੍ਰੈਡ ਪਕੌੜੇ ਆ?
ਹਾਂਜੀ, ਹਾਂਜੀ।
ਸਾਰੇ ਤਾਜ਼ੇ ਆ ਅੱਜ ਦੇ?
ਹਾਂਜੀ, ਹਾਂਜੀ, ਅੱਜ ਦੇ ਤਾਜ਼ੇ।
ਦੇਖ ਸਕਦੇ ਹੋ ਜਲੇਬੀਆਂ ਵੀ ਜਿਹੜੀਆਂ ਤਾਜ਼ੀਆਂ
ਹਾਂਜੀ।
ਆਹ ਦੇਖੋ, ਤੁਸੀਂ ਪਕੌੜੇ ਦੇਖ ਸਕਦੇ ਹੋ ਗਰਮਾ ਗਰਮ ਤਾਜ਼ੇ, ਤਾਜ਼ਾ ਬੇਸਣ ਤੇ ਉਹ ਬਾਈ ਜੀ ਹੁਣੀ ਬਰਫੀ ਉਧਰ ਕੱਟ ਰਹੇ ਆ ਤੇ ਨਾਲ ਜਿਹੜੀ ਉਹ ਚਾਸ਼ਨੀ ਉਹ ਰਿੱਝ ਰਹੀ ਆ, ਪੱਕ ਰਹੀ ਆ ਤੇ ਬੇਸਣ ਓਰੀਜਨਲ ਬੇਸਣ ਜਿਹੜਾ, ਜਿਹੜੇ ਪਿੰਡਾਂ ਦੇ ਮੇਲੇ ਹੁੰਦੇ ਆ ਇਸ ਤਰ੍ਹਾਂ ਦੇ ਉੱਤੇ ਓਰੀਜਨਲ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਬਣਾ ਕੇ ਖਵਾਈਆਂ ਜਾਂਦੀਆਂ ਨੇ। ਮੇਲਾ ਬਹੁਤ ਸੋਹਣਾ ਲੱਗਣਾ ਜੀ ਇਹ, ਤੁਸੀਂ ਦਰਸ਼ਨ ਕਰੋ। ਆਓ ਆਪਾਂ ਅੰਦਰ ਚੱਲਦੇ ਹਾਂ ਗੁੱਗਾ ਮੈੜੀ ਵਾਲੀ ਥਾਂ, ਤੁਹਾਨੂੰ ਅੰਦਰ ਹੋਰ ਜਿਹੜਾ ਕੁਝ ਹੋਵੇਗਾ, ਦੁਕਾਨਾਂ ਸਜੀਆਂ ਨੇ, ਉਹ ਵੀ ਦਿਖਾਵਾਂਗੇ। ਆਓ ਆਪਾਂ ਅੱਗੇ ਚੱਲਦੇ ਹਾਂ। ਹਾਂਜੀ ਬੱਚਾ ਜੀ, ਕਿੱਥੋਂ ਆਏ? ਹੈਲੋ, ਦੱਸੋ ਕਿੱਥੋਂ ਆਏ? Thank you. ਇਹ ਹੈ ਮੇਨ ਦੁਆਰ ਗੁੱਗਾ ਮੈੜੀ ਦਾ, ਆਪਾਂ ਅੰਦਰ ਚੱਲਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਸੰਗਤ ਵੀ ਆਈ ਹੋਈ ਆ, ਜੁੜੀ ਹੋਈ ਆ। ਬਹੁਤ ਸੋਹਣਾ ਜਿਹੜਾ ਢੋਲ ਵੱਜ ਰਹੇ ਆ ਅੰਦਰ, ਗੁੱਗਾ ਮੈੜੀ ਦੇ ਅੰਦਰ। ਇਹ ਹੈ ਗੁੱਗਾ ਮੈੜੀ ਕਨਸੂਹਾ ਖੁਰਦ। ਇਹ ਜੀ ਸੰਗਤ ਜੀ, 2 ਦਿਨ ਮੇਲਾ ਚੱਲਣਾ, ਅੱਜ ਤੇ ਕੱਲ੍ਹ। ਤੁਸੀਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਇਓ। ਤਹਿਸੀਲ ਨਾਭਾ ਦੇ ਵਿੱਚ ਹੈ ਜੀ ਇਹ, ਜ਼ਿਲ੍ਹਾ ਪਟਿਆਲਾ।
ਦਰਸ਼ਨ ਕਰੋ, ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਆਹ ਗੁੱਗਾ ਮਾੜੀ ਹੈ ਜੀ, ਗੁੱਗਾ ਮਾੜੀ ਦਾ ਮੰਦਿਰ ਹੈ, ਗੁੱਗਾ ਜਾਹਰ ਪੀਰ ਦਾ। ਇਹ ਦਰਬਾਰ ਸਾਹਿਬ ਹੈ ਜੀ। ਆਹ ਕ੍ਰਿਸ਼ਨ ਭਗਵਾਨ ਜੀ ਨੇ, ਕ੍ਰਿਸ਼ਨ ਭਗਵਾਨ ਜੀ, ਗੋਰਖਨਾਥ ਜੀ ਦੀ, ਗੋਰਖਨਾਥ ਜੀ ਦੀ ਹੈ ਇਹ ਸਮਾਧੀ। ਆਹ ਧੂਣਾ ਜੀ ਗੋਰਖਨਾਥ ਜੀ ਦਾ, ਗੋਰਖਨਾਥ ਦਾ ਧੂਣਾ, ਗੋਰਖਨਾਥ ਜੀ ਦਾ ਧੂਣਾ। ਆਹ ਬਾਬਾ ਰਤਨ ਹਾਜੀ ਜੀ, ਬਾਬਾ ਰਤਨ ਹਾਜੀ ਜੀ, ਬਾਬਾ ਰਤਨ ਹਾਜੀ ਜੀ। ਆਹ ਉਰਜਣ ਸੁਰਜਣ ਬਾਬਾ ਜੀ, ਉਰਜਣ ਸੁਰਜਣ, ਉਰਜਣ ਸੁਰਜਣ ਜੌੜੇ, ਜੌੜੇ ਭਾਈ ਜੀ ਇਹ। ਆਹ ਸਾਵਰ ਸਿੰਘ ਬੌਰੀ, ਮਾਤਾ ਸਿਆਮ ਕੌਰ ਜੀ। ਆਹ ਲਖਪਾ ਪੀਰ ਜੀ, ਲਖਪਾ ਪੀਰ। ਇਹ ਬਾਬਾ ਨਾਹਰ ਸਿੰਘ ਜੀ, ਬਾਬਾ ਨਾਹਰ ਸਿੰਘ ਜੀ।
ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਢੋਲ ਵੱਜ ਰਹੇ ਨੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਗੋਗਾ ਮਾੜੀ ਕਨਸੂਹਾ ਖੁਰਦ, ਜ਼ਿਲ੍ਹਾ ਪਟਿਆਲਾ। ਬਹੁਤ ਸੋਹਣੇ ਜਿਹੜੇ ਇੱਥੇ ਬਾਬਾ ਜੀ ਦੇ ਸਥਾਨ ਸਜੇ ਹੋਏ ਆ। ਤੁਹਾਨੂੰ ਸਾਰੇ ਜਿਹੜੇ ਦਰਸ਼ਨ ਕਰਾਏ ਗਏ ਆ, ਬਾਬਾ ਨਾਹਰ ਸਿੰਘ ਜੀ, ਬਾਬਾ ਹਾਜੀ ਰਤਨ ਜੀ, ਸਾਰੇ ਜਿਹੜੇ ਦਰਸ਼ਨ ਕਰਾਏ ਗਏ ਆ ਤੇ ਸੰਗਤ ਕਾਫੀ ਇੱਥੇ ਜੁੜੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ, ਆਪਣਾ ਜੀਵਨ ਜਿਹੜਾ ਸਫਲਾ ਕਰੋ। ਬਹੁਤ ਸੋਹਣੇ ਢੋਲਾਂ ਦੇ ਨਾਲ ਜਿਹੜਾ ਇੱਥੇ ਇਹ ਢੋਲ ਦੇ ਨਗਾਰਿਆਂ ਤੇ ਜਿਹੜਾ ਮੇਲਾ ਇਹ ਸ਼ੁਰੂ ਹੋਇਆ ਵਾ। ਸ਼ਰਧਾਲੂ ਦਰਸ਼ਨ ਕਰ ਰਹੇ ਨੇ, ਤੁਸੀਂ ਵੀ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਹੁਤ ਸੋਹਣੇ ਬਾਬਾ ਜੀ ਦੇ ਸਥਾਨ ਜਿਹੜੇ ਬਣੇ ਹੋਏ ਆ। ਮੈਂ ਬਿਲਕੁਲ ਬਾਬਾ ਜੀ ਦੇ ਪਿਛਲੇ ਪਾਸੇ ਖੜਾ। ਸੰਗਤ ਜਿਹੜੀ ਹੈ ਦਰਸ਼ਨ ਕਰਨ ਆਈ ਹੋਈ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਇਸ ਸਥਾਨ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ ਜੀ। ਹੋਰ ਵੀ ਮੰਡੀਆਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਜਿਹੜੀ ਹੈ ਗੋਗਾ ਮਾੜੀ ਆ। ਰੌਸ਼ਨੀਆਂ ਸਜੀਆਂ ਰਾਤ ਨੂੰ ਇੱਥੇ ਜਿਹੜਾ ਹੈ ਬਹੁਤ ਜਿਹੜਾ ਸੋਹਣਾ ਇੱਥੇ ਮੇਲਾ ਸਜੇਗਾ ਜੀ। ਇਹ ਜਿਹੜਾ ਮੇਲਾ 2 ਦਿਨ ਸੰਗਤ ਜੀ ਚੱਲਣਾ ਹੈਗਾ, ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਇੱਥੇ ਆ ਵੀ ਸਕਦੇ ਹੋ। ਬਿਲਕੁਲ ਇਹ ਨਾਭਾ ਤਹਿਸੀਲ ਦੇ ਵਿੱਚ ਜਿਹੜਾ ਪੈਂਦਾ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਲੱਗੇ ਹੋਏ ਆ ਬੱਚਿਆਂ ਦੇ ਸਮਾਨ ਤੇ ਵਿੱਚ ਜਨਾਨੀਆਂ ਦੇ ਚੂੜੀਆਂ ਚਾੜੀਆਂ ਪਈਆਂ ਨੇ। ਹੋਰ ਆਰਟੀਫੀਸ਼ੀਅਲ ਜਿਊਲਰੀ ਜਿਹੜੀ ਪਿੰਡਾਂ ਦੇ ਵਿੱਚ ਚੱਲਦੀ ਆ, ਉਹ ਇੱਥੇ ਹੈਗੀ ਆ। ਇੱਧਰ ਵੀ ਸਰਦਾਰ ਜੀ ਹੋਣੀ ਬੈਠੇ ਆ, ਦੇਖੋ ਪਰਸ ਲਾਏ ਹੋਏ ਆ, ਲੇਡੀਜ਼ ਪਰਸ ਸਾਰੇ ਲੱਗੇ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਚਲੋ, ਆਹ ਦੇਖ ਸਕਦੇ ਹੋ ਸਾਰਾ ਲੇਡੀਜ਼ ਸਮਾਨ ਆ। ਇਹ ਆ ਗਿਆ ਬੱਚਿਆਂ ਦੀ ਖੇਡਾਂ। ਤੁਸੀਂ ਇੱਥੋਂ ਬੱਚਿਆਂ ਵਗੈਰਾ ਜਿਹੜੇ ਮੇਲੇ ਤੇ ਆਉਂਦੇ ਆ, ਉਹ ਤੁਸੀਂ ਇੱਥੋਂ ਪਰਚੇਜ਼ ਕਰਦੇ ਹੋ। ਸਾਰੇ ਬੱਚਿਆਂ ਦੀਆਂ ਇਹ ਜਿਹੜੀਆਂ ਇਹ ਸਮਾਨ ਆ ਇਹ। ਆਹ ਦੇਖੋ ਨਿੱਕਾ ਨਿੱਕਾ ਮੋਟਾ ਸਾਰਾ, ਤੇ ਆਹ ਦੇਖੋ ਬੱਚਿਆਂ ਦੇ ਟਰੈਕਟਰ ਹੋਏ, ਆਹ ਦੇਖੋ ਲੱਲਾ ਬਾਬਾ, ਸਾਰਾ ਬੱਚਿਆਂ ਦੀਆਂ ਘੜੀਆਂ, ਇਹ ਸਾਰਾ ਬੱਚਿਆਂ ਦੇ ਟੁਆਇਜ਼ ਹੈਗੇ ਆ। ਤੁਸੀਂ ਇੱਥੇ ਬੱਚਿਆਂ ਦੇ ਜਿਹੜੇ ਆ ਬਹੁਤ ਸੋਹਣੇ ਇੱਥੇ ਬਾਜ਼ਾਰ ਸਜੇ ਹੋਏ ਨੇ। ਇਹ ਬੀਬੀ ਨੇ ਇੱਥੇ ਲਾਇਆ ਹੋਇਆ ਘਰ ਦਾ ਜਿਹੜਾ ਰਸੋਈ ਦਾ ਸਮਾਨ ਹੁੰਦਾ, ਜਿਵੇਂ ਪਤੀਲੇ ਹੋ ਗਏ, ਬਾਲਟੀਆਂ ਹੋ ਗਈਆਂ, ਹੋਰ ਮਧਾਣੀਆਂ ਮਧੂਣੀਆਂ, ਬਰੱਸ਼, ਬਾਥਰੂਮਾਂ ਦਾ ਸਮਾਨ, ਆਹ ਦੇਖ ਸਕਦੇ ਹੋ ਚੌਪਰ ਵਗੈਰਾ, ਕਿਚਨ ਦਾ ਸਮਾਨ ਹੈ ਜੀ। ਆਹ ਜਿਹੜੇ ਗੱਲੇ ਜਿਹੇ ਰੱਖੇ ਹੋਏ ਆ ਤੇ ਪਲੇਟਾਂ ਸਟੀਲ ਦੀਆਂ, ਕੱਦੂਕਸ ਵਾਲੇ ਜਿਹੜੇ ਆ, ਆਹ ਨਾਲ ਕੜਾਹੀਆਂ ਹੋ ਗਈਆਂ, ਤੇ ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਜਿਹੜਾ ਘਰ ਦੀਆਂ ਜਿਹੜੀਆਂ ਲੇਡੀਜ਼ ਜਿਹੜੇ ਆਪਣੇ ਵਰਤਦੇ ਆ ਰਸੋਈ ਦਾ ਸਮਾਨ, ਉਹ ਜਿਹੜਾ ਸਮਾਨ ਇੱਥੇ ਇਹਨਾਂ ਕੋਲੇ ਹੈਗਾ। ਇਹ ਸਾਰਾ ਨਾਲ ਬੱਚਿਆਂ ਦਾ ਸਮਾਨ ਵੀ ਹੈਗਾ, ਨਾਲ ਆਹ ਇਹ ਸਿਲੰਡਰਾਂ ਵਾਲੇ ਸਟੈਂਡ, ਉਹ ਵੀ ਇਹਨਾਂ ਨੇ ਇੱਥੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ ਤੇ ਇੱਥੇ ਪਰਚੇਜ਼ ਵੀ ਤੁਸੀਂ ਕਰ ਸਕਦੇ ਹੋ। ਆਹ ਬੱਚੇ ਵੀ ਜਿਹੜਾ ਨਜ਼ਾਰਾ ਲੈ ਰਹੇ ਆ, ਆਪਾਂ ਇਹਨਾਂ ਨੂੰ ਮਿਲਾਂਗੇ ਬੱਚਿਆਂ ਨੂੰ, ਕਿੱਥੋਂ ਆਏ ਨੇ, ਕਿੱਥੋਂ ਆਏ ਹੋ? ਕਿਹੜੇ ਪਿੰਡ ਤੋਂ ਆ?
ਕਨਸੂਹਾ ਖੁਰਦ।
ਮੇਲਾ ਦੇਖਣ ਆਏ ਹੋ?
ਹਾਂਜੀ।
ਇਸੇ ਤਰ੍ਹਾਂ ਬਜ਼ੁਰਗ ਵੀ ਇੱਧਰ ਲੇਡੀਜ਼ ਦਾ ਜਿਹੜਾ ਸਮਾਨ ਆ, ਪਰਸ ਵਗੈਰਾ, ਕੋਈ ਪਰਸ ਲਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸਮਾਨ ਇਹਨਾਂ ਨੇ ਜਿਹੜਾ ਰੱਖਿਆ, ਬੱਚਿਆਂ ਦੀਆਂ ਖੇਡਾਂ ਵੀ ਰੱਖੀਆਂ ਹੋਈਆਂ ਨਾਲ ਇਹਨਾਂ ਨੇ। ਇਸੇ ਤਰ੍ਹਾਂ ਆਹ ਦੇਖੋ, ਇਹ ਉਸ ਜਿਹੜੇ ਬੀਬੀ ਜੀ ਬੈਠੇ ਆ, ਉਹਨਾਂ ਦਾ ਹੀ ਸਮਾਨ ਇਹ ਮੇਰੇ ਖਿਆਲ ਹੋਣਾ। ਇਹ ਵੀ ਜਿਹੜੇ ਆਹ ਟਰੈਕਟਰ ਪਏ ਆ ਵੱਡੇ ਵੱਡੇ, ਇਹ ਵੀ ਤੁਹਾਡਾ ਹੀ ਆ? ਇਹ ਸਾਹਮਣੇ ਇਹ ਸਟਾਲ ਆ ਤੇ ਇਹਨਾਂ ਦਾ ਇਹ ਸਮਾਨ ਆ, ਟਰੱਕ ਵੀ ਹੈਗੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਵੀ ਇਹਨਾਂ ਦਾ ਆਰਟੀਫਿਸ਼ਲ, ਤੁਸੀਂ ਦੇਖ ਸਕਦੇ ਹੋ, ਕਾਫੀ ਸਮਾਨ ਲੇਡੀਜ਼ ਵਗੈਰਾ ਰੱਖਿਆ ਹੋਇਆ, ਚੂੜੀਆਂ ਚਾੜੀਆਂ, ਹੋਰ ਨੇਲ ਪੋਲਿਸ਼, ਲਿਪਸਟਿਕ, ਸਾਰਾ ਤਰ੍ਹਾਂ ਦੇ ਇੱਥੇ ਬੈਗ ਇਹਨਾਂ ਕੋਲੇ ਉਹ ਵੀ ਹੈਗੇ ਆ। ਇੱਧਰ ਵੀ ਨਾਲ ਹੀ ਬੀਬੀ ਜੀ ਉਹਨਾਂ ਦਾ ਸਮਾਨ ਜਿਹੜਾ ਟੰਗ ਰਹੇ ਆ, ਟੋਪੀਆਂ ਲੈ ਲਓ, ਛਤਰੀਆਂ ਪਈਆਂ ਇਹਨਾਂ ਕੋਲੇ, ਬਰਸਾਤ ਆ ਜਾਏ ਤਾਂ ਤੁਸੀਂ ਛਤਰੀ ਦਾ ਜਿਹੜਾ ਆਨੰਦ ਲੈ ਸਕਦੇ ਹੋ ਮੀਂਹ ਦੇ ਵਿੱਚ। ਇਹ ਪਰਸ ਰੱਖੇ ਹੋਏ ਨੇ, ਟੰਗੇ ਹੋਏ ਨੇ, ਹੈ ਜੀ। ਹਨਾ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਹੈ ਬਾਜ਼ਾਰ। ਅੱਗੇ ਇਸੇ ਤਰ੍ਹਾਂ ਜਿਹੜਾ ਬੱਚਿਆਂ ਦੇ ਜਿਹੜੇ ਟਵਾਏ ਵਗੈਰਾ ਹੈਗੇ ਆ, ਇਹ ਤੁਸੀਂ ਦੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਜੀ?
ਅਸੀਂ ਜੀ ਆਲੋਵਾਲ ਤੋਂ ਆਏ ਹਾਂ।
ਆਲੋਵਾਲ ਬਾਬਾ ਜੀ ਦਾ।
ਹਾਂਜੀ, ਹਾਂਜੀ।
ਅੱਛਾ, ਹਰੇਕ ਮੇਲੇ ਤੇ ਜਾਂਦੇ ਹੋ?
ਹਾਂਜੀ, ਹਰੇਕ ਮੇਲੇ ਤੇ ਜਾਂਦੇ ਹਾਂ।
ਕਿਵੇਂ ਚੱਲ ਰਿਹਾ ਕੰਮ?
ਹਾਂਜੀ ਹਾਂ, ਇੱਥੇ ਵੀ ਲੱਗਦਾ, ਹਰੇਕ ਸਾਲ ਲੱਗਦਾ ਹੈ।
ਠੀਕ ਹੈ ਜੀ, ਬੜੀ ਮਿਹਰਬਾਨੀ। ਇਸੇ ਤਰ੍ਹਾਂ ਇੱਧਰ ਜਿਹੜੇ ਬੱਚਿਆਂ ਦਾ ਜ਼ਿਆਦਾਤਰ ਖੇਡਾਂ ਸਮਾਨ ਹੈਗਾ, ਆਹ ਦੇਖੋ ਤੁਸੀਂ, ਤੋਤੇ ਆ, ਬੱਚਿਆਂ ਦਾ ਖੇਡਣ ਦਾ ਸਮਾਨ ਸਾਰਾ ਬਜ਼ੁਰਗ ਲਾ ਰਹੇ ਨੇ। ਆਹ ਦੇਖੋ, ਉੱਪਰ ਵੀ ਦੇਖ ਸਕਦੇ ਹੋ, ਸਾਰੇ ਪਾਸੇ ਇਹ ਬਾਜ਼ਾਰ, ਸੋਹਣਾ ਬਾਜ਼ਾਰ ਜਿਹੜਾ ਲੱਗਿਆ ਹੋਇਆ ਹੈਗਾ। ਇਹ ਵੀ ਇੱਧਰ ਦੁਕਾਨ ਸਜੀ ਹੋਈ ਹੈ ਬੜੀ ਸੋਹਣੀ, ਬਾਈ ਜੀ ਹੁਣੀ ਆ ਬੈਠੇ ਆ, ਕਾਫੀ ਅੱਛਾ ਸਮਾਨ ਇਹਨਾਂ ਕੋਲ, ਜਿਵੇਂ ਟਰੱਕ ਟਰੁੱਕ ਹੋਏ, ਹੋਰ ਹੋਏ, ਤੁਸੀਂ ਦੇਖ ਸਕਦੇ ਹੋ।
ਮੇਰਾ ਪਿੰਡ ਜੀ ਕਨਸੂਹਾ ਖੁਰਦ। ਬਹੁਤ ਵਧੀਆ ਚੱਲ ਰਿਹਾ ਜੀ। ਕਨਸੂਹਾ ਖੁਰਦ ਹੈ ਮੇਰਾ ਇਹੀ ਪਿੰਡ ਹੈ ਖਾਸ ਜੀ। ਹਾਂ ਜੀ, ਹਰੇਕ ਮੇਲੇ ਦੇ। ਹਾਂ ਜੀ, ਬਹੁਤ ਠੀਕ ਠਾਕ। ਬਹੁਤ ਧੰਨਵਾਦ।
ਇਹ ਦੇਖ ਸਕਦੇ ਹੋ, ਇਹਨਾਂ ਕੋਲ ਸਾਰਾ ਲੇਡੀਜ਼ ਦਾ ਹੀ ਸਮਾਨ ਆ, ਬੱਚਿਆਂ ਦਾ ਸਮਾਨ ਆ, ਕਾਫੀ ਵਧੀਆ ਹੈ ਇੱਥੇ ਸਮਾਨ ਰੱਖਿਆ ਹੋਇਆ ਇਹਨਾਂ ਨੇ। ਬਾਕੀ ਮੰਦਿਰ ਦੇ ਵਿੱਚ ਢੋਲ ਢਮਾਕਾ ਡੰਕੇ ਦੀ ਚੋਟ ਤੇ ਚੱਲ ਰਿਹਾ ਹੈਗਾ। ਆਹ ਦੇਖੋ ਤੁਸੀਂ, ਰਾਤ ਨੂੰ ਇੱਥੇ ਜਿਹੜਾ ਜਗਮਗ ਹੋਣੀ ਆ, ਉਹ ਵੱਖਰੇ ਤੌਰ ਤੇ ਉਹ ਹੋਏਗੀ ਤੇ ਬਹੁਤ ਸੋਹਣਾ ਸਜਾਵਟ ਹੋਈ ਵੀ ਆ, ਆਪਾਂ ਦੂਰੋਂ ਦੇਖ ਸਕਦੇ ਆ। ਬਾਬਾ ਜੀ, ਗੁੱਗਾ ਮਾੜੀ ਦੇ ਵਿੱਚ ਆਪਾਂ ਖੜੇ ਆ ਤੇ ਦਰਸ਼ਨ ਕਰੋ, ਇਸ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਰਾਤ ਨੂੰ ਕਾਫੀ ਰੋਸ਼ਨੀਆਂ ਜਿਹੜੀਆਂ ਹੋਣਗੀਆਂ, ਤੁਸੀਂ ਦੇਖ ਸਕਦੇ ਹੋ। ਇੱਥੇ ਆ ਕੇ ਇਸ ਸਥਾਨ ਦਾ ਜਿਹੜਾ ਮੱਥਾ ਟੇਕ ਸਕਦੇ ਹੋ ਤੇ ਨਾਲੇ ਗੁਰੂ ਘਰ ਦਾ ਜਿਹੜਾ ਆਸ਼ੀਰਵਾਦ ਆ, ਉਹ ਲੈ ਸਕਦੇ ਹੋ। ਆਓ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਹੈ ਲੰਗਰ, ਜਿੱਧਰ ਰਸੋਈ ਬਾਬਾ ਜੀ ਦੀ, ਜਿੱਧਰ ਇਹ ਲੰਗਰ ਤੁਸੀਂ ਦੇਖ ਸਕਦੇ ਹੋ ਪੱਕ ਰਿਹਾ ਤੇ ਜਿਹੜੀ ਸੰਗਤ ਉਹ ਬਹਿ ਕੇ ਬੜੇ ਪਿਆਰ ਨਾਲ ਛਕ ਰਹੀ ਆ, ਕੋਈ ਕਿਸੇ ਨੂੰ ਕਾਹਲੀ ਨਹੀਂ। ਤੇ ਸਾਹਮਣੇ ਜਿਹੜੇ ਪ੍ਰਸ਼ਾਦੇ ਆ ਉਹ ਬਣ ਰਹੇ ਨੇ ਤੇ ਜਿਹੜੀ ਸੰਗਤ ਉਹ ਛਕ ਰਹੀ ਆ, ਤੁਸੀਂ ਦੇਖ ਸਕਦੇ ਹੋ। ਪੂਰੀਆਂ ਜਿਹੜੀਆਂ ਬੀਬੀ ਜੀ ਹੋਣੀ ਵੇਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਕਾਫੀ ਸਾਫ਼ ਸੁਥਰੇ ਢੰਗ ਦਾ ਜਿਹੜਾ ਇੱਥੇ ਲੰਗਰ ਉਹ ਬਣ ਰਿਹਾ ਹੈਗਾ ਤੇ ਨਾਲ ਸੰਗਤ ਬੜੇ ਪ੍ਰੇਮ ਦੇ ਨਾਲ, ਤੁਹਾਨੂੰ ਦਿਖਾਇਆ ਸੀ, ਛਕ ਰਹੀ ਆ। ਦਰਸ਼ਨ ਕਰੋ। ਤੇ ਇੱਧਰ ਗਰਮ ਗਰਮ ਆਟੇ ਦੀਆਂ ਪੂਰੀਆਂ, ਨਾ ਇਹ ਖਰਾਬ ਕਰਨ। ਬਹੁਤ ਸੋਹਣਾ ਸਾਫ਼ ਸੁਥਰੇ ਢੰਗ ਨਾਲ ਬੀਬੀ ਜੀ ਹੋਣੀ ਬਣਾ ਰਹੇ ਨੇ। ਤੇ ਇਹ ਜਿਹੜੀਆਂ ਆਟੇ ਦੀਆਂ ਪੂਰੀਆਂ, ਇਹ ਨਾ ਪੇਟ ਖਰਾਬ ਕਰਦੀਆਂ ਨੇ। ਬਹੁਤ ਵਧੀਆ ਇਹ ਸਮਾਨ ਜਿਹੜਾ ਹੈਗਾ ਸਾਫ਼ ਸੁਥਰੇ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ। ਇਹ ਸੀ ਗੁੱਗਾ ਮਾੜੀ। ਤੇ ਇੱਧਰ ਵੀ ਜਿਹੜੀਆਂ ਹੋਰ ਜਿਵੇਂ ਆ ਛੱਪਰ ਪਾ ਕੇ ਬਣਾਏ ਗਏ ਆ, ਇਹ ਵੀ ਇੱਧਰ ਕੋਈ ਸੰਤ ਮਹੰਤ ਮਹਾਤਮਾ ਜਿਹੜੇ ਉਹ ਇੱਥੇ ਵਿਸ਼ਰਾਮ ਕਰਦੇ ਹੋਣਗੇ ਜਾਂ ਰਹਿੰਦੇ ਹੋਣਗੇ। ਤੇ ਸਾਹਮਣੇ ਬਾਬਾ ਜੀ ਗੁਰਜੰਟ ਸਿੰਘ ਦਾ ਨੰਬਰ ਵੀ ਲਿਖਿਆ ਹੋਇਆ ਹੈਗਾ। ਤੇ ਬਹੁਤ ਸੋਹਣਾ ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਬੋਹੜ ਵਗੈਰਾ, ਦਰਖਤ ਵਗੈਰਾ, ਕਾਫੀ ਪੁਰਾਣਾ ਬੋਹੜ ਆ, ਜਿੱਥੇ ਦਾੜ੍ਹੀ ਵੀ ਆਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇਹਨੂੰ। ਬਣੇ ਰਹੋ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰ ਲੈਣ ਜੀ। ਸਾਹਮਣੇ ਬਿਲਕੁਲ ਜਿਹੜੀ ਗੁੱਗਾ ਮਾੜੀ ਆ, ਉਹਦੇ ਸੰਬੰਧ 'ਚ ਜਿਹੜੇ ਇੱਥੇ ਲਈ ਉਹ ਕੁਸ਼ਤੀਆਂ ਕਰਾਈਆਂ ਜਾਂਦੀਆਂ ਆਏ ਸਾਲ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਗਰਾਊਂਡ ਆ ਉਹ ਤਿਆਰ ਹੋ ਗਏ ਆ ਪਹਿਲਵਾਨਾਂ ਦੀਆਂ ਕੁਸ਼ਤੀਆਂ ਵਾਸਤੇ। ਤੇ ਸਾਹਮਣੇ ਦੇਖ ਸਕਦੇ ਹੋ ਬਹੁਤ ਵਧੀਆ ਜਿਹੜਾ ਗਰਾਊਂਡ ਜਿਹੜੇ ਤਿਆਰ ਕਰਤੇ ਆ। ਇਹ ਵੀ ਤੁਸੀਂ ਦੇਖ ਸਕਦੇ ਹੋ ਸਟੇਜਾਂ ਜਿਹੜੀਆਂ ਬਣ ਗਈਆਂ ਨੇ। ਤੇ ਇੱਥੇ ਇਨਾਮ ਵੀ 1.5 ਲੱਖ ਸ਼ਾਇਦ ਰੱਖਿਆ ਹੋਇਆ ਹੈਗਾ, ਜਿਹੜੇ ਇਨਾਮ ਜੇਤੂ ਖਿਡਾਰੀਆਂ ਨੂੰ ਦਿੱਤੇ ਜਾਣਗੇ। ਸਾਹਮਣੇ ਜਿਹੜੀ ਸਟੇਜ ਆ ਉਹ ਵੀ ਦਰਸ਼ਕਾਂ ਦੇ ਲਈ ਜਿਹੜੀ ਬਣਾਈ ਗਈ ਆ। ਤੇ ਇਹ ਕਾਕੇ ਕਿੰਨੇ ਵਜੇ ਹੋਣੇ ਸ਼ੁਰੂ? ਭਾਰੀ ਕੁਸ਼ਤੀ ਦੰਗਲ ਵੀ ਇੱਥੇ ਕਰਾਏ ਜਾਣਗੇ ਗੁੱਗਾ ਮਾੜੀ ਕਮੇਟੀ ਰਜਿਸਟਰਡ ਜਿਹੜੀ ਹੈ ਕਨਸੂਹਾ ਖੁਰਦ ਵੱਲੋਂ। ਤੇ ਆਪਾਂ ਵੇਟ ਕਰਾਂਗੇ। ਤੇ ਮਾਣਯੋਗ ਆਪਣੇ ਐਮਐਲਏ ਸਾਹਿਬ ਗੁਰਦੇਵ ਸਿੰਘ ਮਾਨ ਜੀ, ਤੇ ਉਹ ਇੱਥੇ ਜਿਹੜੇ ਆਉਣਗੇ ਤੇ ਉਹਨਾਂ ਦੀ ਫੋਟੋ ਵੀ ਸਾਹਮਣੇ। ਭਾਰੀ ਕੁਸ਼ਤੀ ਦੰਗਲ ਪਿੰਡ ਕਨਸੂਹਾ ਖੁਰਦ ਵਿਖੇ 11 ਸਤੰਬਰ 2024 ਦਿਨ ਬੁੱਧਵਾਰ, ਇਹ ਅੱਜ ਦਾ ਜੀ। ਤੇ ਆਪਾਂ ਦੇਖਾਂਗੇ। ਇਸ ਤਰ੍ਹਾਂ ਦੇਖ ਸਕਦੇ ਹੋ ਸਾਰਾ ਇਹ ਇੱਕੋ ਹੀ ਏਰੀਆ ਹੈਗਾ, ਇੱਥੇ ਦੰਗਲ ਹੋਣੇ ਆ ਤੇ ਨਾਲ ਹੀ ਗੁੱਗਾ ਮਾੜੀ ਹੈਗੀ ਹੈ। ਤੇ ਗੁੱਗਾ ਮਾੜੀ ਜਿਹੜੀ ਰਜਿਸਟਰਡ ਕਮੇਟੀ ਆ, ਇਹੀ ਦੰਗਲ ਜਿਹੜੀ ਉਹ ਕਰਵਾ ਰਹੀ ਆ।
ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰਸ਼ਾਦ ਆ ਅੰਦਰ ਇਹ ਚੜ੍ਹਦਾ ਹੈਗਾ। ਇਹ ਜਿਹੜਾ ਪ੍ਰਸ਼ਾਦ ਅੰਦਰ ਗੁੱਗਾ ਮਾੜੀ ਦੇ ਕਿੱਲਾਂ ਖਿਡੌਣੇ ਜਿਹੜੇ ਚੜ੍ਹਦੇ ਆ। ਤੇ ਬਾਈ ਬੈਠੇ ਆ। ਇਹ ਗੁੱਗਾ ਮਾੜੀ ਦਾ ਜਿਹੜਾ ਫਰੰਟ ਗੇਟ ਹੈਗਾ। ਇਹ ਸਾਰੇ ਪਾਸੇ ਦੇਖ ਸਕਦੇ ਹੋ ਤੁਸੀਂ, ਕਨਸੂਹਾ ਪਿੰਡ ਹੈ ਜੀ। ਇੱਧਰ ਵੀ ਸਾਰਾ ਕਨਸੂਹਾ ਪਿੰਡ ਆ। ਸਾਹਮਣੇ ਜਿਹੜਾ ਆਪਾਂ ਪਹੁੰਚ ਚੁੱਕੇ ਹਾਂ ਕਨਸੂਹਾ ਖੁਰਦ ਤੇ ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ ਗੁੱਗਾ ਮਾੜੀ ਕਨਸੂਹਾ ਖੁਰਦ ਤੇ। ਇੱਥੇ ਅੱਜ ਕੁਸ਼ਤੀਆਂ ਵੀ ਹੋਣੀਆਂ ਤੇ ਜਿਹੜੇ ਆ ਕੱਲ੍ਹ ਨੂੰ ਵੀ ਜਿਹੜੇ ਆ ਇੱਥੇ ਮੇਲਾ 2 ਦਿਨ ਭਰਨਾ ਹੈਗਾ। ਤੁਸੀਂ ਇੱਥੇ ਆਓ। ਇਹ ਹੈ ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਜੀ। ਤੇ ਉੱਧਰੋਂ ਤੁਰੇ ਆ ਜਾਓ ਫਿਰ। ਇਹ ਹੈ ਇੱਥੇ ਦੇ ਜਿਹੜੇ ਸੇਵਾਦਾਰ ਉੱਥੇ ਚੱਲੇ ਨੇ ਇਹ ਵੀ ਮੇਲੇ ਤੇ। ਆਓ ਆਪਾਂ ਇਹਨਾਂ ਦੇ ਨਾਲ ਹੀ ਚੱਲਾਂਗੇ। ਬਾਈ ਜੀ, ਮੇਲੇ ਚੱਲੇ ਹੋ?
ਹਾਂਜੀ, ਹਾਂਜੀ।
ਚਲੋ, ਇਸੇ ਪਿੰਡ ਤੋਂ ਹੀ ਹੋ? ਤੇ ਮੈਂ ਵੀ ਤੁਹਾਡੇ ਨਾਲ ਹੀ ਚੱਲਦਾ। ਤੇ ਆਓ ਆਪਾਂ ਚੱਲੀਏ। ਤੇ ਇਹ ਇੱਥੇ ਪਿੰਡ ਦੇ ਜਿਹੜੇ ਲੰਬੜਦਾਰ ਨੇ ਸਰਦਾਰ ਸਾਹਿਬ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਸ਼ੁਭ ਨਾਮ ਆਪਣਾ?
ਹਾਂਜੀ, ਜਗਦੇਵ ਸਿੰਘ ਲੰਬੜਦਾਰ ਜੀ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਬਹੁਤ ਤੁਸੀਂ ਦੇਖਿਆ ਪਿੰਡ ਕਨਸੂਹਾ ਦਾ ਗੁੱਗਾ ਮਾੜੀ ਦਾ ਮੇਲਾ ਤੇ ਜਿਹੜਾ 2 ਦਿਨ ਚੱਲਣਾ, ਇੱਥੇ ਜਿਹੜੀਆਂ ਕੁਸ਼ਤੀਆਂ ਵੀ ਹੋਣੀਆਂ ਨੇ ਅਜੇ। ਤੇ ਇਹ ਜਿਹੜਾ ਪਿੰਡ ਦਾ ਜਿਹੜਾ ਮੇਲਾ ਜੀ 2 ਦਿਨ ਚੱਲੇਗਾ। ਤੁਸੀਂ ਜ਼ਰੂਰ ਇੱਥੇ ਨਤਮਸਤਕ ਹੋਣ ਲਈ ਆਓ ਤੇ ਹੋਰਾਂ ਨੂੰ ਵੀ ਲਿਆਓ। ਤੇ ਤੁਹਾਡਾ ਧੰਨਵਾਦ ਆ। ਜਿਹੜਾ ਮੇਰੇ ਕਿਸੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਅਗਲੀ ਨੋਟੀਫਿਕੇਸ਼ਨ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।